ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸੁਰਿੰਦਰ ਕੌਰ ਦੁਆਰਾ ਲਿਖਿਆ ਗਿਆ ਨਾਵਲ ਚੰਦਰੀ ਤਕਦੀਰ ਦਾ ਭਾਗ 32ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਮੂਹਰਲੇ ਕਮਰੇ ਵਿੱਚ ਗਰੇਵਾਲ ਸਾਹਿਬ ਤੇ ਕੁਲਜੀਤ ਕੌਰ ਆਪਸ 'ਚ ਹੌਲੀ-ਹੌਲੀ ਗੱਲਾਂ ਕਰ ਰਹੇ ਸਨ। ਜੀਤਾ, ਪਿਆਸ ਲੱਗੀ ਆ, ਨਿਆਣੇ ਸੁੱਤੇ ਪਏ ਨੇ, ਆ ਤੇਰੇ ਸਿਰਹਾਣੇ ਪਈ ਬੋਤਲ 'ਚ ਪਾਣੀ ਪਿਆ, ਮੈਨੂੰ ਫੜਾ ਦੇ। ਮੇਰੇ ਵਾਲੀ ਬੋਤਲ ਦੂਰ ਪਈ ਆ, ਹੱਥ ਹੀ ਨਹੀਂ ਪਹੁੰਚਦਾ। ਉਹ ਬੇਚਾਰਗੀ ਭਰੀਆਂ ਨਜ਼ਰਾਂ ਨਾਲ ਆਪਣੀ ਪਤਨੀ ਵੱਲ ਦੇਖਦੇ ਹਨ। ਜੀਤਾ ਜੋ ਸਹਾਰਾ ਲੈ ਕੇ ਉੱਠਦੀ ਸੀ, ਤਖਤਪੋਸ਼ ਦੀ ਬਾਹੀ ਦਾ ਸਹਾਰਾ ਲੈ ਕੇ ਆਪ ਹੀ ਉੱਠ ਗਈ ਤੇ ਕੋਲ ਪਈ ਬੋਤਲ ਚੁੱਕ ਕੇ ਲੰਮੀ ਬਾਂਹ ਕੱਢ ਕੇ ਗਰੇਵਾਲ ਸਾਹਿਬ ਨੂੰ ਫੜਾਉਣ ਲੱਗੀ। ਪਰ ਇਹ ਕੀ, ਉਸ ਦਾ ਹੱਥ ਨਹੀਂ ਪਹੁੰਚ ਰਿਹਾ ਸੀ। ਉਸਨੇ ਥੋੜੀ ਹੋਰ ਕੋਸ਼ਿਸ਼ ਕੀਤੀ ਤਾਂ ਬੋਤਲ ਗਰੇਵਾਲ ਸਾਹਿਬ ਨੇ ਫੜ ਲਈ, ਪਰ ਅਚਾਨਕ ਹੱਥ ਲੱਗਣ ਨਾਲ ਮੇਜ਼ ਤੇ ਪਿਆ ਗਲਾਸ ਥੱਲੇ ਡਿੱਗ ਪਿਆ। ਖੜਾਕ ਸੁਣ ਤਿੰਨੋਂ ਮਾਂ-ਬਾਪ ਦੇ ਕਮਰੇ ਵੱਲ ਭੱਜੇ ਆਏ। ਕੀ ਹੋਇਆ? ਤਿੰਨੋਂ ਬੋਲ ਪਈਆਂ। ਸੁੱਖੀ ਵੀ ਉੱਠ ਕੇ ਇੱਧਰ ਆ ਗਈ। ਦੀਪੀ ਬੋਲੀ, ਕੀ ਹੋਇਆ ਮੰਮੀ ਜੀ, ਪਿਆਸ ਲੱਗੀ ਸੀ? ਆਵਾਜ਼ ਮਾਰ ਲੈਣੀ ਸੀ, ਮੈਂ ਦੇ ਦਿੰਦੀ ਪਾਣੀ। ਨਹੀਂ ਪੁੱਤ, ਤੇਰੇ ਪਾਪਾ ਨੇ ਪਾਣੀ ਪੀਣਾ ਸੀ, ਕਹਿੰਦੇ ਆ ਬੋਤਲ ਫੜਾ ਦੇ। ਬੋਤਲ ਤਾਂ ਮੈਂ ਔਖੇ ਸੌਖੇ ਹੋ ਕੇ ਫੜਾ ਦਿੱਤੀ, ਪਰ ਹੱਥ ਲੱਗਣ ਨਾਲ ਆ ਗਲਾਸ ਥੱਲੇ ਡਿੱਗ ਪਿਆ। ਆਖਦੀ ਕੁਲਜੀਤ ਕੌਰ ਨੇ ਤਿੰਨਾਂ ਵੱਲ ਵਾਰ-ਵਾਰ ਦੇਖਿਆ। ਪਾਪਾ, ਤੁਸੀਂ ਐਵੇਂ ਨਾ ਕਰਿਆ ਕਰੋ, ਅਸੀਂ ਸਾਰੇ ਤੁਹਾਡੇ ਕੋਲ ਹਾਂ। ਉਹ ਤਾਂ ਤੁਹਾਨੂੰ ਦੋਵਾਂ ਨੂੰ ਸੁੱਤੇ ਦੇਖ ਅਸੀਂ ਦੂਜੇ ਕਮਰੇ 'ਚ ਚਲੇ ਗਏ ਸੀ। ਬੱਚਿਆਂ ਨੂੰ ਮਾਂ ਦੀ ਬੇਬਸੀ ਤੇ ਤਰਸ ਆਇਆ ਤੇ ਰੱਬ ਤੇ ਗਿਲਾ ਸ਼ਿਕਵਾ ਵੀ ਕੀਤਾ। ਦੀਪੀ ਬੋਲੀ, ਹਾਏ ਰੱਬਾ, ਇਸ ਉਮਰੇ ਸਾਡੇ ਮਾਂ-ਬਾਪ ਤੇ ਬਿਪਤਾ ਪਾਉਣੀ ਸੀ। ਵਿਚਾਰੇ ਆਪਣਾ ਚੱਕਣਾ ਆਪੇ ਚੁੱਕੀ ਫਿਰਦੇ ਸੀ। ਤੈਨੂੰ ਰਤਾ ਵੀ ਤਰਸ ਨਾ ਆਇਆ? ਦੋਵਾਂ ਨੂੰ ਇਕੱਠਿਆਂ ਮੰਜੇ ਤੇ ਪਾ ਕੇ ਪਤਾ ਨਹੀਂ ਕਿਹੜੀ ਸਜ਼ਾ ਦੇ ਰਿਹਾ ਆ। ਉਹ ਬੋਲਦੀ ਬੋਲਦੀ ਦੂਜੇ ਕਮਰੇ 'ਚ ਜਾ ਕੇ ਰੋਣ ਲੱਗੀ। ਤਕਦੀਰ ਨੇ ਆਪਣੇ ਨਾਨਾ ਨਾਨੀ ਦੋਵਾਂ ਨੂੰ ਪਾਣੀ ਪਿਲਾਇਆ। ਫਿਰ ਉਸਨੇ ਆਕਾਸ਼ ਦੀ ਮਦਦ ਨਾਲ ਆਪਣੇ ਨਾਨਾ ਜੀ ਨੂੰ ਸਹਾਰਾ ਦੇ ਕੇ ਬਿਠਾਇਆ ਤਾਂ ਉਹ ਬੋਲੇ, ਸੁੱਖੀ ਪੁੱਤ, ਲਿਆਓ ਦਿਖਾਓ ਪੁੱਤ, ਕੀ ਖਰੀਦਿਆ ਤੁਸੀਂ? ਹਾਂਜੀ ਪਾਪਾ ਜੀ, ਦਿਖਾਉਣੇ ਆ, ਦਰਵਾਜ਼ੇ 'ਚ ਖੜੀ ਸੁੱਖੀ ਬੋਲੀ। ਫਿਰ ਦੀਪੀ ਗਹਿਣੇ ਚੁੱਕ ਲਈ ਤੇ ਦਿਖਾਉਣ ਲਈ ਪਰਸ ਦੀ ਜੰਜੀਰ ਖੋਲ੍ਹਣ ਲੱਗੀ। ਐਵੇਂ ਨਹੀਂ ਪੁੱਤ, ਸ਼ਗਨਾਂ ਦੀ ਚੀਜ਼ ਥਾਲ ਵਿੱਚ ਧਰ ਕੇ ਦਿਖਾਉਂਦੇ ਹਨ। ਸਾਹਮਣੇ ਤੋਂ ਕੁਲਜੀਤ ਕੌਰ ਬੋਲੀ, ਲੈ ਹੁਣ ਆਹ ਕਿਹੜਾ ਨਵਾਂ ਰਿਵਾਜ਼ ਹੋਇਆ ਮੰਮੀ ਜੀ? ਦੀਪੀ ਬੋਲੀ। ਪਰ ਸੁੱਖੀ ਉਹਨਾਂ ਦੀ ਗੱਲ ਸਮਝਦੀ ਹੋਈ ਫਟਾਫਟ ਰਸੋਈ ਵਿੱਚੋਂ ਵੱਡਾ ਥਾਲ ਚੁੱਕ ਲਿਆਈ ਤੇ ਸਾਰੇ ਗਹਿਣੇ ਉਹ ਜਿੰਨੇ ਕੁ ਲਿਆਏ ਸਨ ਥਾਲ 'ਚ ਸਜਾ ਕੇ ਗਰੇਵਾਲ ਸਾਹਿਬ ਦੇ ਮੂਹਰੇ ਕਰ ਦਿੱਤੇ। ਆਹ ਮਰਦਾਨਵੀ ਸ਼ਾਂਪ ਤਾਂ ਬਹੁਤ ਨਿੱਘਰ ਆ, ਭਾਰੀ ਆ। ਗਰੇਵਾਲ ਸਾਹਿਬ ਆਪਣੇ ਸੱਜੇ ਹੱਥ ਦੀ ਹਥੇਲੀ ਤੇ ਸ਼ਾਂਪ ਨੂੰ ਥੋੜਾ-ਥੋੜਾ ਉਛਾਲਦੇ ਹੋਏ ਤੋਲਦੇ ਬੋਲੇ, ਹਾਂਜੀ ਪਾਪਾ ਜੀ, ਆਹ ਛਾਂਪ ਕੁੜੀ ਦੇ ਸਹੁਰੇ ਦੀ ਆ ਤੇ ਆਹ ਝੁਮਕੇ ਸੱਸ ਲਈ। ਉਸਨੇ ਆਪਣੇ ਪਾਪਾ ਜੀ ਦੇ ਹੱਥ ਤੇ ਝੁਮਕੇ ਧਰ ਦਿੱਤੇ। ਆ ਤਾਂ ਤੋਲੇ ਦੇ ਆਸ-ਪਾਸ ਲੱਗਦੇ ਹਨ। ਉਹ ਫੇਰ ਹੱਥ ਤੇ ਹਲਕਾ ਜਿਹਾ ਉਛਾਲਣ ਲੱਗੀ। ਹਾਂਜੀ ਪਾਪਾ ਜੀ, ਤੋਲੇ ਦੇ ਹੀ ਹਨ। ਇਸ ਵਾਰ ਦੀਪੀ ਬੋਲੀ। ਅੱਧੇ ਤੋਲੇ ਤੋਂ ਥੋੜਾ ਉੱਪਰ ਕਰਵਾ ਦੇਣੇ ਸਨ ਪੁੱਤ, ਫਿਰ ਵੀ ਸਾਰੀ ਉਮਰ ਦੇਣਾ ਹੀ ਹੁੰਦਾ ਧੀਆਂ ਨੂੰ। ਸਮੇਟ ਕੇ ਸਟੋਰ ਰੂਮ ਵਿੱਚ ਰੱਖਣ ਚਲੇ ਗਈਆਂ। ਅੱਜ ਵਧੀਆ ਦਿਨ ਆ, ਚੰਗਾ ਹੋਇਆ ਖਰੀਦਦਾਰੀ ਦੀ ਸ਼ੁਰੂਆਤ ਹੋ ਗਈ। ਹੇ ਸੱਚੇ ਪਾਤਸ਼ਾਹ, ਮੇਰੀ ਧੀ ਦੇ ਸਾਰੇ ਕਾਰਜ ਸਵਾਰ ਦੇਵੀਂ। ਕੁਲਜੀਤ ਕੌਰ ਹੱਥ ਜੋੜਦੀ ਹੋਈ ਬੋਲੀ। ਦੀਪੀ ਪੁੱਤ, ਅੱਜ ਖੀਰ ਖਾਣ ਦਾ ਮਨ ਕਰਦਾ, ਤੂੰ ਸੁੱਖੀ ਨੂੰ ਕਹਿ ਖੀਰ ਬਣਾ ਦੇਵੇ, ਗਰੇਵਾਲ ਸਾਹਿਬ ਨੇ ਕਿਹਾ। ਪਾਪਾ ਜੀ, ਸੁੱਖੀ ਦੀਦੀ ਦਾ ਅੱਜ ਸਿਰ ਬਹੁਤ ਦਰਦ ਹੋ ਰਿਹਾ ਆ, ਨਾਲੇ ਦੁੱਧ ਵੀ ਹੋਰ ਮੰਗਵਾਉਣਾ ਪੈਣਾ। ਆਪਾਂ ਕੱਲ ਨੂੰ ਬਣਾ ਲਵਾਂਗੇ ਖੀਰ, ਆਪਣੇ ਦੋਜੀ ਤੋਂ ਦੁੱਧ ਲੈ ਕੇ, ਨਾਲੇ ਸਵਾਦ ਵੀ ਲੱਗੇਗੀ। ਆ ਪੈਕਟਾਂ ਵਾਲੇ ਦੁੱਧ ਦੀ ਖੀਰ ਚੰਗੀ ਨਹੀਂ ਲੱਗਦੀ। ਚੰਗਾ ਭਾਈ, ਤੁਹਾਡੀ ਮਰਜ਼ੀ, ਫਿਰ ਕੱਲ ਨੂੰ ਹੀ ਬਣਾ ਲਿਓ। ਐਨਾ ਆਖ ਉਹ ਦੀਪੀ ਦਾ ਸਹਾਰਾ ਲੈ ਫਿਰ ਪੈ ਗਏ। ਦੀਪੀ ਸੁੱਖੀ ਤੇ ਤਕਦੀਰ ਕੋਲ ਸਟੋਰ 'ਚ ਜਾ ਕੇ ਕੱਪੜੇ ਰਖਵਾਉਣ ਲੱਗੀ ਤੇ ਖੀਰ ਵਾਲੀ ਗੱਲ ਵੀ ਉਹਨਾਂ ਨੂੰ ਦੱਸੀ। ਸੁੱਖੀ ਦੀਪੀ ਨੂੰ ਕਹਿੰਦੀ, ਨਹੀਂ ਅੜੀਏ ਦੀਪੀ, ਆਪਾਂ ਇੰਨਾ ਕੁ ਤਾਂ ਕਰ ਸਕਦੇ ਹਾਂ, ਮੈਂ ਬਣਾ ਦਿੰਦੀ ਹਾਂ ਖੀਰ ਤੇ ਆਕਾਸ਼ ਉਹ ਸਾਹਮਣੇ ਵਾਲੀ ਡਾਇਰੀ ਤੋਂ ਦੁੱਧ ਫੜ ਲਿਆਏਗਾ। ਚੱਲ ਫਿਰ ਤੁਹਾਡੀ ਮਰਜ਼ੀ ਦੀਦੀ, ਮੈਂ ਸਬਜ਼ੀ ਵਗੈਰਾ ਦਾ ਦੇਖ ਲੈਂਦੀ ਹਾਂ ਤੇ ਤੁਸੀਂ ਖੀਰ ਬਣਾ ਲਿਓ। ਇੰਨਾ ਆਖ ਉਹ ਸਬਜ਼ੀ ਕੱਟਣ ਲਈ ਫਰਿੱਜ ਫਰੋਲਣ ਲੱਗੀ ਤੇ ਸੁੱਖੀ ਨੇ ਚੌਲ ਭਿਉਂ ਦਿੱਤੇ। ਜਿਸ ਦਿਨ ਦੀਆਂ ਦੀਪੀ ਤੇ ਤਕਦੀਰ ਇੱਥੇ ਰਹਿਣ ਆਈਆਂ ਸਨ, ਰਾਤ ਦਾ ਖਾਣਾ ਉਹ ਆਪ ਬਣਾਉਂਦੀਆਂ, ਸਵੇਰ ਤੇ ਦੁਪਹਿਰ ਨੂੰ ਕੰਮ ਵਾਲੀ ਬਣਾ ਜਾਂਦੀ ਤੇ ਸਫਾਈਆਂ ਕਰ ਦਿੰਦੀ। 7:30 ਵਜੇ ਤੱਕ ਖੀਰ ਬਣ ਗਈ ਤਾਂ ਜਨਮਾਸ਼ਟਮੀ ਹੋਣ ਕਰਕੇ ਦੀਪੀ ਨੇ ਕ੍ਰਿਸ਼ਨ ਜੀ ਦੀ ਮੂਰਤੀ ਨੂੰ ਭੋਗ ਲਗਾਇਆ ਤੇ ਸੁੱਖੀ ਨੇ ਆਪਣੀ ਆਦਤ ਮੁਤਾਬਿਕ ਅਰਦਾਸ ਕਰਕੇ ਆਪਣੇ ਮਾਂ-ਬਾਪ ਦੀ ਸਲਾਮਤੀ ਮੰਗੀ। ਦੋਵੇਂ ਇਸ ਗੱਲੋਂ ਅਣਜਾਣ ਸਨ ਕਿ ਰਾਤ ਨੂੰ ਕਿਹੜੀ ਬਿਪਤਾ ਉਹਨਾਂ ਤੇ ਪੈ ਜਾਣੀ ਆ। ਸੁੱਖੀ ਨੇ ਬੜੇ ਪਿਆਰ ਨਾਲ ਖੀਰ ਪਾ ਕੇ ਆਪਣੇ ਪਾਪਾ ਜੀ ਨੂੰ ਫੜਾਈ। ਖੀਰ ਵਾਕਈ ਬਹੁਤ ਸਵਾਦ ਬਣੀ ਸੀ। ਸਭ ਨੇ ਖੀਰ ਖਾਧੀ। ਫਿਰ ਗਰੇਵਾਲ ਸਾਹਿਬ ਬੋਲੇ, 8 ਵਜੇ ਉਹ ਦੋ ਮੁੰਡੇ ਅੱਜ ਫੇਰ ਆਉਣਗੇ ਡਰੈਸਿੰਗ ਕਰਨ, ਉਸ ਤੋਂ ਬਾਅਦ ਮੈਂ ਹੋਰ ਖੀਰ ਖਾਵਾਂਗਾ। ਉਹ ਸਾਲੇ ਇੰਨਾ ਦਰਦ ਕਰਦੇ ਹਨ ਕਿ ਬੰਦੇ ਦੀ ਜਾਨ ਨਿਕਲ ਜਾਂਦੀ ਆ। ਉਹਨਾਂ ਦੇ ਜਿਹੜੀ ਹੱਡੀ ਟੁੱਟਣ ਕਰਕੇ ਪਲੇਟ ਪਾਈ ਸੀ, ਉਹਨਾਂ ਟਾਂਕਿਆਂ ਵਿੱਚੋਂ ਉਹ ਘੁੱਟ ਕੇ ਗੰਦਾ ਖੂਨ ਕਰਦੇ ਸੀ ਤੇ ਫਿਰ ਪੱਟੀ ਕਰ ਦਿੰਦੇ ਸਨ। 8:15 ਵੱਜ ਗਏ ਸਨ ਉਹਨਾਂ ਮੁੰਡਿਆਂ ਨੂੰ ਉਡੀਕਦੇ। ਦੀਪੀ ਨੇ ਆਪਣੇ ਪਾਪਾ ਜੀ ਦੇ ਕਹਿਣ ਤੇ ਫੋਨ ਕੀਤਾ ਤਾਂ ਉਹਨਾਂ ਕਿਹਾ ਕਿ ਉਹ ਰਸਤੇ ਵਿੱਚ ਹੀ ਹਨ, ਪਰ ਜਨਮਾਸ਼ਟਮੀ ਕਰਕੇ ਟ੍ਰੈਫਿਕ ਜਾਮ ਵਿੱਚ ਫਸ ਗਏ ਹਨ। ਸੁੱਖੀ ਦੀ ਸਿਰ ਦਰਦ ਦੀ ਤਕਲੀਫ ਕਾਰਨ ਦੀਪੀ ਤੇ ਤਕਦੀਰ ਨੇ ਉਸ ਨੂੰ ਸੌਣ ਨੂੰ ਕਿਹਾ। ਉਹ ਰੋਟੀ ਤੇ ਦਵਾਈ ਖਾ ਕੇ ਸੋ ਗਈ।
9:15 ਵਜੇ ਦੇ ਕਰੀਬ ਉਹ ਦੋਨੋਂ ਮੁੰਡੇ ਵੀ ਆ ਗਏ ਤੇ ਗਰੇਵਾਲ ਸਾਹਿਬ ਦੇ ਜ਼ਖਮ ਸਾਫ਼ ਕਰਨ ਲੱਗੇ। ਉਹਨਾਂ ਨੂੰ ਬਹੁਤ ਤਕਲੀਫ ਹੋ ਰਹੀ ਸੀ। ਉਹਨਾਂ ਦੀ ਤਕਲੀਫ ਦੇਖ ਕੁਲਜੀਤ ਕੌਰ ਵੀ ਹੱਥ ਜੋੜੀ ਮਨੋਮਨੀ ਅਰਦਾਸ ਕਰ ਰਹੀ ਸੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਹਾਏ ਓਏ, ਹੌਲੀ ਕਰੋ ਪੁੱਤ, ਬੁੱਢਾ ਸਰੀਰ ਇੰਨਾ ਨਹੀਂ ਝੱਲਦਾ ਹੋਣਾ। ਗਰੇਵਾਲ ਸਾਹਿਬ ਤੋਂ ਤਕਲੀਫ ਝੱਲ ਨਹੀਂ ਹੋ ਰਹੀ ਸੀ। ਉਹਨਾਂ ਦੀ ਹਾਏ ਹਾਏ ਦੀ ਆਵਾਜ਼ ਸੁਣ ਦੀਪੀ, ਨਿੰਮੀ ਤੇ ਤਕਦੀਰ ਵੀ ਕਮਰੇ ਦੇ ਦਰਵਾਜ਼ੇ 'ਚ ਆ ਖੜੀਆਂ। ਆਕਾਸ਼ ਤਾਂ ਪਹਿਲਾਂ ਹੀ ਉਹਨਾਂ ਦੇ ਸਿਰਹਾਣੇ ਖੜਾ ਸੀ। ਨਿੰਮੀ ਦਾ ਪ੍ਰਾਹੁਣਾ ਵੀ ਖੜਾ ਦੇਖ ਰਿਹਾ ਸੀ। ਦੀਪੀ ਬੋਲੀ, ਹਾਏ ਦੇਖੋ, ਹੌਲੀ ਕਰੋ, ਮੇਰੇ ਪਾਪਾ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਕੀ ਇਹ ਇਸ ਤਰ੍ਹਾਂ ਜ਼ਖਮ ਨੂੰ ਘੁੱਟ ਕੇ ਖੂਨ ਕੱਢਣਾ ਜ਼ਰੂਰੀ ਆ? ਹਾਂਜੀ ਮੈਡਮ, ਇਹ ਗੰਦਾ ਖੂਨ ਕੱਢਣਾ ਜ਼ਰੂਰੀ ਆ ਤਾਂ ਕਿ ਟਾਂਕੇ ਨਾ ਪੱਕ ਜਾਣ ਤੇ ਇਨਫੈਕਸ਼ਨ ਨਾ ਹੋ ਜਾਵੇ। ਉਹਨਾਂ ਚੋਂ ਇੱਕ ਮੁੰਡੇ ਨੇ ਦੀਪੀ ਵੱਲ ਦੇਖਦੇ ਹਨ ਤੇ ਕਿਹਾ। ਇੱਕ ਵੱਡਾ ਸਾਰਾ ਰੂੰ ਦਾ ਖੂਨ ਨਾਲ ਲਿਬੜਿਆ ਹੋਇਆ ਆਖਰੀ ਫੰਬਾ ਵੀ ਡਸਟਬਿਨ ਵਿੱਚ ਸੁੱਟ ਦਿੱਤਾ ਤੇ ਦਵਾਈ ਬੂਟੀ ਦਾ ਸਮਝਾ ਕੇ ਉਹ ਦੋਵੇਂ ਚਲੇ ਗਏ। ਇੰਨੇ ਨੂੰ ਸੁੱਖੀ ਵੀ ਆਪਣੇ ਪਾਪਾ ਦੇ ਕਰਾਹਣ ਨਾਲ ਉੱਠ ਗਈ। ਠੀਕ ਹੋ ਪਾਪਾ ਜੀ ਤੁਸੀਂ? ਸੁੱਖੀ ਉਹਨਾਂ ਦੇ ਸਿਰਹਾਣੇ ਖੜੀ ਉਹਨਾਂ ਦਾ ਸਿਰ ਤੇ ਆਪਣੇ ਹੱਥਾਂ ਨਾਲ ਪਿਆਰ ਕਰਨ ਲੱਗੀ। ਹਾਂ ਪੁੱਤ, ਠੀਕ ਹਾਂ, ਪਰ ਦਰਦ ਬਹੁਤ ਹੈ। ਹਾਏ, ਉਹ ਫੇਰ ਤੜਫੇ। ਤੁਸੀਂ ਖੀਰ ਖਾਓਗੇ ਨਾਨਾ ਜੀ ਹੋਰ? ਤਕਦੀਰ ਨੇ ਉਹਨਾਂ ਦਾ ਧਿਆਨ ਬਦਲਣ ਦੀ ਅਸਫਲ ਕੋਸ਼ਿਸ਼ ਕੀਤੀ। ਪਾਪਾ ਜੀ, ਜੇ ਨਹੀਂ ਠੀਕ ਲੱਗਦਾ ਆਪਾਂ ਹਸਪਤਾਲ ਲੈ ਚੱਲਦੇ ਹਾਂ ਤੁਹਾਨੂੰ। ਕੋਲ ਖੜਾ ਨਿੰਮੀ ਦਾ ਪ੍ਰਾਹੁਣਾ ਗੁਰਮੀਤ ਵੀ ਬੋਲਿਆ। ਨਹੀਂ ਪੁੱਤ, ਮੈਂ ਇੱਥੇ ਹੀ ਠੀਕ ਹਾਂ। ਤੁਸੀਂ ਸਾਰੇ ਜਣੇ ਮੇਰੇ ਕੋਲ ਹੋ, ਬਸ 10 ਮਿੰਟ ਮੇਰੇ ਕੋਲ ਬੈਠ ਜਾਓ। ਮੈਨੂੰ ਨੀਂਦ ਆ ਰਹੀ ਆ, ਫਿਰ ਤੁਸੀਂ ਵੀ ਜਾ ਕੇ ਸੌਂ ਜਾਣਾ। ਉਹਨਾਂ ਦੇ ਬੋਲ ਕੰਬਣ ਲੱਗੇ। ਸਾਰੇ ਇਕੱਠੇ ਹੋ ਗਏ ਤੇ ਉਹਨਾਂ ਕਿਹਾ, ਮੈਨੂੰ ਸਵਾ ਦਿਓ। ਸੁਖੀ ਉਹਨਾਂ ਦਾ ਪੋਲਾ ਪੋਲਾ ਸਿਰ ਘੁੱਟ ਰਹੀ ਸੀ। ਦੀਪੀ ਤੇ ਤਕਦੀਰ ਲੱਤਾਂ ਘੁੱਟ ਰਹੀਆਂ ਸਨ। ਨਿੰਮੀ ਆਪਣੇ ਪਤੀ ਨਾਲ ਉਹਨਾਂ ਦੇ ਪੈਰ ਵਾਲੇ ਪਾਸੇ ਖੜੀ ਸੀ ਤੇ ਸੱਜੇ ਪਾਸੇ ਮੰਜੇ ਤੇ ਕੁਲਜੀਤ ਕੌਰ ਹੱਥ ਜੋੜੀ ਬੈਠੀ ਸੀ। ਪਾਪਾ ਜੀ, ਕੀਰਤਨ ਸੋਹਿਲਾ ਦਾ ਪਾਠ ਲਗਾ ਦੇਵਾਂ, ਸੁਣ ਕੇ ਸੌਂ ਜਾਇਓ। ਦੀਪੀ ਬੋਲੀ, ਨਹੀਂ ਨਹੀਂ ਪੁੱਤ, ਉਹ ਤਾਂ ਸੁਣ ਲਿਆ ਸੀ, ਹੋਰ ਕੁਝ ਲਗਾ ਦਿਓ। ਉਹ ਆਪਣੇ ਦੋਵੇਂ ਹੱਥ ਜੋੜ ਕੇ ਛਾਤੀ ਤੇ ਰੱਖ ਕੇ ਪੈ ਗਏ ਤੇ ਆਕਾਸ਼ ਨੇ ਸੁੱਖੀ ਦੇ ਫੋਨ 'ਚ ਸ਼ਬਦ ਲਗਾ ਦਿੱਤਾ। ਗਰੇਵਾਲ ਸਾਹਿਬ ਤੋਂ ਜ਼ਖਮਾਂ ਦੀ ਤਕਲੀਫ ਬਰਦਾਸ਼ਤ ਨਹੀਂ ਹੋ ਰਹੀ ਸੀ। ਉਹ ਲੰਬੇ ਲੰਬੇ ਸਾਹ ਲੈ ਰਹੇ ਸਨ। ਉਹਨਾਂ ਦੀਆਂ ਲੱਤਾਂ ਬਾਹਾਂ 'ਚ ਬਹੁਤ ਤਕਲੀਫ ਹੋ ਰਹੀ ਸੀ। ਮੇਰੀ ਜਾਨ ਨਿਕਲ ਰਹੀ ਆ, ਮੇਰੇ ਕੋਲ ਰਹੋ, ਮੇਰੀਆਂ ਲੱਤਾਂ ਬਹੁਤ ਦੁਖ ਰਹੀਆਂ ਹਨ। ਉਹ ਹੌਲੀ ਜਿਹੇ ਬੋਲ ਪਈ। ਦੀਪੀ ਨੇ ਡਾਕਟਰ ਨੂੰ ਫੋਨ ਕਰ ਦਿੱਤਾ। ਉਸਨੇ ਇੱਕ ਦਵਾਈ ਦੇਣ ਨੂੰ ਕਿਹਾ।
ਤੇ ਐਂਬੂਲੈਂਸ ਵੀ ਭੇਜ ਦਿੱਤੀ। ਦੀਪੀ ਨੇ ਫਟਾਫਟ ਉਹ ਦਵਾਈ ਦਿੱਤੀ, ਪਰ ਉਹਨਾਂ ਨੂੰ ਉਲਟੀ ਆ ਗਈ ਤੇ ਪਿੰਡਾ ਠੰਡਾ ਪੈਣ ਲੱਗਾ। ਉਹਨਾਂ ਦੀਆਂ ਅੱਖਾਂ ਘੁੰਮ ਗਈਆਂ, ਜ਼ੁਬਾਨ ਤਤਲਾ ਗਈ। ਸਿਰਹਾਣੇ ਖੜੀਆਂ ਸੁੱਖੀ ਤੇ ਦੀਪੀ ਵੱਲ ਉਹਨਾਂ ਤਰਸਾਈਆਂ ਨਜ਼ਰਾਂ ਨਾਲ ਤੱਕਿਆ ਤੇ ਬੋਲੇ, ਆਪਣੀ ਮਾਂ ਦਾ ਧਿਆਨ ਰੱਖਿਓ। ਕੀ ਕਿਹਾ ਪਾਪਾ ਜੀ ਤੁਸੀਂ? ਸੁੱਖੀ ਨੇ ਆਪਣਾ ਕੰਨ ਉਹਨਾਂ ਦੇ ਮੂੰਹ ਕੋਲ ਕੀਤਾ। ਆਪਣੀ ਮਾਂ ਦਾ ਧਿਆਨ ਰੱਖਿਓ, ਤੇ ਉਹਨਾਂ ਦੀ ਜ਼ੁਬਾਨ ਬੰਦ ਹੋ ਗਈ। ਉਹ ਹਿੰਮਤ ਜੁਟਾ ਰਹੇ ਸਨ ਬੋਲਣ ਦੀ, ਪਰ ਬੋਲ ਨਾ ਸਕੇ। ਆਹੀ ਆਖਰੀ ਸ਼ਬਦ ਸਨ ਉਹਨਾਂ ਦੇ ਜੋ ਕੁਲਜੀਤ ਕੌਰ ਲਈ ਉਹਨਾਂ ਦਾ ਅਥਾਹ ਪਿਆਰ ਦਰਸਾ ਰਹੇ ਸਨ। ਸੁੱਖੀ ਮੂਲ ਮੰਤਰ ਦਾ ਜਾਪ ਕਰਨ ਲੱਗੀ। ਉਹ ਹੰਝੂਆਂ ਨੂੰ ਪੂੰਝਦੀ ਪਾਠ ਕਰ ਰਹੀ ਸੀ। ਆਪਣੇ ਬਾਪ ਦੇ ਆਖਰੀ ਸਾਹਾਂ ਨੂੰ ਭਾਫਦੀ ਹੋਈ ਉਹ ਬੋਲੀ, ਆਖਰੀ ਫਤਿਹ ਬੁਲਾਓ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ ਦੀਦੀ, ਇਹ ਕੀ ਕਹਿ ਰਹੇ ਹੋ ਤੁਸੀਂ? ਦੀਪੀ ਸੁੱਖੀ ਨੂੰ ਮੋਢੇ ਤੋਂ ਹਿਲਾਉਣ ਲੱਗੀ, ਪਰ ਸੁੱਖੀ ਨੇ ਅੱਖਾਂ ਨਾਲ ਹੀ ਸਮਝਾ ਦਿੱਤਾ ਤੇ ਫਿਰ ਬੋਲੀ, ਪਾਪਾ ਜੀ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਨੇ ਛਾਤੀ ਤੇ ਪਈ ਆਪਣੇ ਹੱਥਾਂ ਨੂੰ ਹੌਲੀ-ਹੌਲੀ ਜੋੜ ਲਿਆ ਤੇ ਹਲਕੇ ਜਿਹੇ ਬੁੱਲ ਹਿਲਾਏ, ਪਰ ਕਿਸੇ ਨੂੰ ਵੀ ਉਹਨਾਂ ਦੀ ਆਵਾਜ਼ ਨਾ ਸੁਣੀ। ਇੰਨੇ ਨੂੰ ਗੁਆਂਢ ਵਿੱਚ ਰਹਿੰਦਾ ਡਾਕਟਰ ਆ ਗਿਆ ਤੇ ਉਸਨੇ ਵੀ ਸਿਰ ਹਿਲਾ ਦਿੱਤਾ। ਬੱਚਿਆਂ ਨੂੰ ਬਾਪ ਦੇ ਦੁਆਲੇ ਝੁਰਮਟ ਬਣਾਈ ਖੜਾ ਦੇਖ ਕੁਲਜੀਤ ਕੌਰ ਵੀ ਸਮਝ ਗਈ ਸੀ ਕਿ ਭਾਣਾ ਵਰਤ ਚੁੱਕਾ ਹੈ, ਪਰ ਮੂੰਹੋਂ ਕੁਝ ਨਾ ਬੋਲੀ। ਉਹ ਬਿਨਾਂ ਹੰਝੂ ਵਹਾਏ ਹੱਥ ਜੋੜੀ ਪਾਠ ਕਰ ਰਹੀ ਸੀ। ਕੁਝ ਮਿੰਟਾਂ 'ਚ ਐਂਬੂਲੈਂਸ ਵੀ ਆ ਗਈ ਤੇ ਉਹਨਾਂ ਨੂੰ ਹਸਪਤਾਲ ਲੈ ਗਏ। ਸੁੱਖੀ ਨੇ ਆਪਣੀ ਮਾਂ ਨੂੰ ਜੱਫੀ 'ਚ ਲੈਂਦਿਆਂ ਕਿਹਾ, ਮੰਮੀ, ਪਾਪਾ ਜੀ ਦਾ ਦਰਦ ਕਰਕੇ ਬੀਪੀ ਵਧ ਗਿਆ ਹੈ, ਤਾਂ ਕਰਕੇ ਉਹਨਾਂ ਨੂੰ ਹਸਪਤਾਲ ਲੈ ਕੇ ਗਏ ਹਨ। ਤੁਸੀਂ ਦਵਾਈ ਖਾ ਕੇ ਸੌਂ ਜਾਓ। ਕੁਲਜੀਤ ਕੌਰ ਨੇ ਸਿਰ ਹਿਲਾਇਆ ਤੇ ਦਵਾਈ ਖਾ ਲਈ। ਦੀਪੀ, ਆਕਾਸ਼ ਤੇ ਗੁਰਮੀਤ ਸਿੰਘ ਤਾਂ ਹਸਪਤਾਲ ਚਲੇ ਗਏ ਸਨ। ਕੁਝ ਦੇਰ ਬਾਅਦ ਹੀ ਦੀਪੀ ਦਾ ਫੋਨ ਆ ਗਿਆ ਕਿ ਉਹ ਵਾਪਸ ਆ ਰਹੇ ਹਨ ਪਾਪਾ ਨੂੰ ਘਰ ਲੈ ਕੇ। ਤੁਸੀਂ ਦੂਜੇ ਪਾਸਿਓਂ ਡਰਾਇੰਗ ਰੂਮ ਦਾ ਦਰਵਾਜ਼ਾ ਖੋਲ੍ਹ ਦਿਓ। ਨਾਲ ਵਾਲੇ ਗੁਆਂਢੀ ਵੀ ਬਾਹਰ ਖੜੇ ਸਨ। ਉਹ ਵੀ ਅੰਦਰ ਆ ਗਏ ਤੇ ਸੋਫੇ ਇੱਕ ਪਾਸੇ ਨੂੰ ਇਕੱਠੇ ਕਰ ਦਿੱਤੇ ਗਏ। ਇੱਕ ਫੋਲਡਿੰਗ ਮੰਜਾ ਡਾਹ ਦਿੱਤਾ, ਉਸ ਤੇ ਚਾਦਰ ਵਿਛਾ ਦਿੱਤੀ। ਉੱਪਰੋਂ ਤਾਂ ਰੋ ਕੋਈ ਵੀ ਨਹੀਂ ਰਿਹਾ ਸੀ ਤਾਂ ਕਿ ਕੁਲਜੀਤ ਕੌਰ ਨੂੰ ਪਤਾ ਨਾ ਲੱਗੇ। ਆਪਣੇ ਬਾਪ ਨੂੰ ਦੇਖ ਸੁੱਖੀ ਰੋਣ ਲੱਗੀ। ਦੀਪੀ, ਤਕਦੀਰ, ਨਿੰਮੀ ਸਭ ਦਾ ਰੋਣਾ ਸੁਭਾਵਿਕ ਸੀ। ਆਂਢੀ ਗੁਆਂਢੀ ਵੀ ਹੌਸਲਾ ਦੇ ਕੇ ਇੱਕ ਇੱਕ ਕਰਕੇ ਚਲੇ ਗਏ। ਗੁਰਮੀਤ ਸਿੰਘ ਨੇ ਸਭ ਨੂੰ ਕੁਝ ਦੇਰ ਆਰਾਮ ਕਰਨ ਲਈ ਕਿਹਾ। ਉਹ ਉੱਥੇ ਹੀ ਥੋੜੇ ਥੋੜੇ ਟੇਢੇ ਹੋ ਗਏ। ਉਧਰ ਕੁਲਜੀਤ ਕੌਰ ਵਿਚਾਰੀ ਪਾਠ ਕਰਦੇ ਕਰਦੇ ਸੋ ਗਈ ਤੇ ਹੌਲੀ ਹੌਲੀ ਸਾਰੇ ਘਰ 'ਚ ਸ਼ਾਂਤੀ ਪਸਰ ਗਈ।
ਸਵੇਰੇ 4:30 ਵਜੇ ਹੀ ਰਿਸ਼ਤੇਦਾਰਾਂ ਨੂੰ ਫੋਨ ਕਰਨੇ ਸ਼ੁਰੂ ਕਰ ਦਿੱਤੇ ਗਏ। 11:30 ਵਜੇ ਸੰਸਕਾਰ ਦਾ ਸਮਾਂ ਰੱਖਿਆ ਗਿਆ ਸੀ। ਸਵੇਰੇ 6 ਵਜੇ ਕੁਲਜੀਤ ਕੌਰ ਨੂੰ ਚਾਹ ਪਾਣੀ ਪਿਆ ਕੇ ਵੀਲ ਚੇਅਰ ਤੇ ਬਿਠਾ ਡਰਾਇੰਗ ਰੂਮ 'ਚ ਲੈ ਗਏ ਤੇ ਵੀਲ ਚੇਅਰ ਗਰੇਵਾਲ ਸਾਹਿਬ ਦੀ ਦੇਹ ਕੋਲ ਕਰ ਦਿੱਤੀ ਗਈ। ਕੁਲਜੀਤ ਕੌਰ ਨੇ ਉਹਨਾਂ ਦਾ ਹੱਥ ਆਪਣੇ ਹੱਥ ਵਿੱਚ ਫੜਿਆ ਤੇ ਬੋਲੀ, ਦੇ ਗਿਆ ਧੋਖਾ ਸਰਦਾਰਾ, ਕਹਿੰਦਾ ਸੀ ਇਕੱਠੇ ਚੱਲਾਂਗੇ, ਮੈਨੂੰ ਕਿਹਦੇ ਸਹਾਰੇ ਛੱਡ ਗਿਆ ਵੇ ਹੁਣ? ਉਹ ਚੀਖ ਪਈ ਤੇ ਬੋਲੀ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ।